ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਡੱਬਵਾਲੀ ਹਲਕੇ ਦੇ ਪਿੰਡ ਸਾਵੰਤ ਖੇੜਾ ਵਿਖੇ ਸਿੱਧੂ ਮੂਸੇਵਾਲੇ ਦਾ ਸਟੈਚੂ ਬਣਿਆ ਤੇ ਉੱਥੋਂ ਲੋਕਾਂ ਦਾ ਭਾਰੀ ਇਕੱਠ ਵੀ ਹੋਇਆ। ਸੋ ਇਲੈਕਸ਼ਨ ਤੋਂ ਜਸਟ ਪਹਿਲਾਂ ਸਿੱਧੂ ਮੂਸੇਵਾਲੇ ਦਾ, ਜੋ ਕਿ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਨੇ, ਮਰੇ ਹੋਏ ਇਨਸਾਨ ਦੇ ਨਾਮ ਦੇ ਉੱਤੇ ਇੱਦਾਂ ਇੱਕ ਲੀਡਰ ਦੁਆਰਾ ਇਕੱਠ ਕਰਨਾ ਤੁਸੀਂ ਕਿੰਨਾ ਕੁ ਸਹੀ ਮੰਨਦੇ ਹੋ? ਰਾਜਨੀਤੀ ਦੇ ਵਿੱਚ ਵੋਟਾਂ ਮੰਗਣਾ ਚਲੋ ਸਭ ਦਾ ਅਧਿਕਾਰ ਹੈ, ਸਭ ਮੰਗਦੇ ਨੇ, ਠੀਕ ਹੈ, ਬਟ ਇੱਕ ਮਰੇ ਹੋਏ ਇਨਸਾਨ ਦੇ ਨਾਮ ਦੇ ਉੱਤੇ ਜੇ ਆਪਾਂ ਇੱਦਾਂ ਦੇ ਸਿਸਟਮ ਕਰਾਂਗੇ, ਉਹ ਵੀ ਇਲੈਕਸ਼ਨ ਤੋਂ ਪਹਿਲਾਂ, ਤਾਂ ਤੁਸੀਂ ਕੀ ਸੋਚ ਸਕਦੇ ਹੋ, ਕੀ ਸਮਝ ਸਕਦੇ ਹੋ, ਜੋ ਕਿ ਅੱਜ ਇਕੱਠ ਕੀਤਾ ਗਿਆ ਉੱਥੇ ਅਤੇ ਉਹਦਾ ਮੂਰਤ ਕੀਤਾ ਗਿਆ ਸਟੈਚੂ ਦਾ? ਸੋ ਇੱਕ ਮੂਰਤੀ ਬਣਾਈ ਗਈ ਸਿੱਧੂ ਮੂਸੇਵਾਲੇ ਵੀਰ ਦੀ। ਅਤੇ ਜੇ ਮਤਲਬ ਤੁਸੀਂ ਹਿਮਾਇਤੀ ਹੈਗੇ, ਦਿਗਵਿਜੇ ਜੀ, ਤੁਸੀਂ ਜੇ ਹਿਮਾਇਤੀ ਹੈਗੇ ਤਾਂ ਤੁਸੀਂ ਉਹਦੇ ਪਰਿਵਾਰ ਦੇ ਨਾਲ ਡਿਸਕਸ ਕਰਕੇ ਉਹਦੇ ਕੇਸ ਦੇ ਉੱਤੇ ਚਰਚਾ ਕਰਵਾਓ। ਪੰਜਾਬ ਸਰਕਾਰ ਦੇ ਉੱਤੇ ਦਬਾਅ ਵੀ ਬਣਾ ਸਕਦੇ ਤੁਸੀਂ, ਸਰਕਾਰ ਦੇ ਵਿੱਚ ਰਹੇ ਹੋ ਅਤੇ ਪੰਜਾਬ ਸਰਕਾਰ 'ਤੇ ਦਬਾਅ ਬਣਵਾ ਸਕਦੇ ਸੀ ਕਿ ਉਹਦੀ ਕਾਰਵਾਈ ਸਹੀ ਤਰੀਕੇ ਨਾਲ ਕੀਤੀ ਜਾਵੇ। ਪਰ ਇਸ ਤਰ੍ਹਾਂ ਦਾ ਇਹ ਫੰਡਾ ਬਿਲਕੁਲ ਗਲਤ ਮੰਨਦੇ ਹੈ। ਅਤੇ ਤੁਸੀਂ ਵੀ ਆਪਣੀ ਰਾਏ ਜ਼ਰੂਰ ਦਿਓ ਕਮੈਂਟਾਂ ਦੇ ਵਿੱਚ, ਤੁਸੀਂ ਇਸ ਚੀਜ਼ ਨੂੰ ਕਿੰਨਾ ਕੁ ਸਹੀ ਮੰਨਦੇ ਹੋ।